ਤੁਸੀਂ ਦੇਖ ਰਹੇ ਸਾਡੀ ਅੱਜ ਪ੍ਰੈਸ ਦੀ ਟੀਮ ਤਰਨਤਾਰਨ ਪਹੁੰਚੀ ਹੈ ਮਾਈ ਭਾਗੋ ਕਾਲਜ ਦੀ ਲੈਬ।
ਸੰਪੰਨ ਹੋਣ ਜਾ ਰਿਹਾ ਤੇ ਅੱਜ VOTING ਦਾ ਡੇ ਹੈ, ਲਾਸਟ ਹਨਾ ਲਾਸਟ ਰਾਊਂਡ ਚੱਲਣ ਡੇ ਨੇ ਤੇ ਬਿਲਕੁਲ ਅਮਨ ਅਮਾਨ ਹੈ, ਸਾਰੇ ਇਲਾਕੇ 'ਚ ਸਾਡੀ ਨਿਗਾਹ ਆ ਤੇ ਬਿਲਕੁਲ ਅਮਾਨ ਨਾਲ ਹੀ ਸਭ ਕੰਪਲੀਟ ਹੋਏਗਾ।
ਸਰ ਜੀ, ਕੰਟਰੋਲ ਬਹੁਤ ਵਧੀਆ ਕੀਤਾ ਜਾ ਰਿਹਾ ਜੀ ਕੰਟਰੋਲ।
ਹਾਂਜੀ, ਤੁਸੀਂ ਬਿਹਤਰ ਜਾਣਦੇ ਹੋ, ਪ੍ਰੈਸ ਨੂੰ ਤੇ ਦੋਨੋਂ ਪੱਖ ਨਜ਼ਰ ਆਉਂਦੇ ਨੇ ਤੇ ਬਿਲਕੁਲ ਸ਼ਾਂਤੀ ਹੈ ਤੇ ਆਸ ਬਿਲਕੁਲ ਸ਼ਾਂਤੀ ਰਹੇਗੀ ਤੇ ਸ਼ਾਂਤੀ ਹੀ ਰਹਿਣੀ ਚਾਹੀਦੀ ਹੈ।
ਲਓ ਜੀ, ਸਰ ਜੀ ਸਾਡੇ ਬਹੁਤ ਸਤਿਕਾਰਯੋਗ, ਜਿਨ੍ਹਾਂ ਕਿਹਾ ਕਿ ਆਖਰੀ ਰਾਉਂਡ ਚੱਲ ਰਿਹਾ ਔਰ ਸ਼ਾਂਤਮਈ ਢੰਗ ਦੇ ਨਾਲ, ਅਮਨ ਸ਼ਾਂਤੀ ਨਾਲ ਜਿਹੜੀ VOTING ਹੋਈ, ਗਿਣਤੀ ਹੈ ਔਰ ਅਮਨ ਸ਼ਾਂਤੀ ਦੇ ਨਾਲ ਹੀ ਇਹ ਸਿਰੇ ਚੜ੍ਹੇਗਾ। ਔਰ ਇਹ ਜਿਹੜਾ ਕੁਝ ਪਲ ਦੇ ਜਿਹੜਾ ਆਖਰੀ ਰਾਉਂਡ ਜਿਹੜਾ ਸੋਲ੍ਹਵਾਂ ਚੱਲ ਰਿਹਾ, ਇਹ ਤੋਂ ਬਾਅਦ ਜਿਹੜਾ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਜਿੱਤੂਗਾ ਉਹਨੂੰ ਬੜੀ ਮਾਣ ਸਤਿਕਾਰ ਦੇ ਨਾਲ ਨਵਾਜ ਕੇ ਉਹਨਾਂ ਦੇ ਦਰਗਾਹ ਪਹੁੰਚਾਇਆ ਜਾਏਗਾ ਔਰ ਗ੍ਰਹਿ ਪਹੁੰਚਾ ਕੇ ਉਹਨਾਂ ਦਾ ਧੰਨਵਾਦ ਕੀਤਾ ਜੋ ਕਿ ਜੋ ਵਿਚਰਦੇ ਨੇ ਸਮਾਜ 'ਚ ਉਹਨਾਂ ਲੋਕ ਪਸੰਦ ਕਰਦੇ, ਜਿਹਦਾ ਅਸਲੀ ਹੈ ਕਿ ਜੋ ਪਬਲਿਕ ਨਾਲ ਸੁਣ ਕੇ ਪਬਲਿਕ ਦੀ ਆਵਾਜ਼ ਤੇ ਉਹ ਜਿਹੜੀ ਆ ਪਬਲਿਕ ਦੀ ਆਵਾਜ਼ ਦਰਗਾਹ ਪ੍ਰਵਾਨ ਹੁੰਦੀ ਹੈ ਤੇ ਉਹਨਾਂ ਨੂੰ ਅੱਜ ਸਿਹਰਾ ਵੱਜੇਗਾ। ਔਰ ਸਭ ਤੋਂ ਸਭ ਤੋਂ ਵੱਡਾ ਉਪਰਾਲਾ ਜਿਹੜਾ ਸਾਡੀ ਪੰਜਾਬ ਪੁਲਿਸ ਦੇ ਅਫਸਰ ਆ, ਜਿਨ੍ਹਾਂ ਵੱਲੋਂ ਅੱਜ ਸਿਰੇ ਚੜਾਇਆ ਗਿਆ ਸ਼ਾਂਤਮਈ ਢੰਗ ਦੇ ਨਾਲ। ਤੁਸੀਂ ਦੇਖ ਚੁੱਕੇ ਜੀ, ਇਹ ਜਿਹੜੇ ਆਮ ਪਾਰਟੀ ਦੇ ਸਰਦਾਰ ਹਰਮੀਤ ਸਿੰਘ ਜੀ ਸੰਧੂ ਸਾਹਿਬ ਵੱਡੀ ਲੀਡ ਨਾਲ ਜੇਤੂ ਨੇ ਔਰ ਪਲ ਦੇ ਵਿੱਚ ਹੀ ਰੂਬਰੂ ਹੋ ਰਹੇ ਨੇ ਪ੍ਰੈਸ ਦੇ, ਜਿਹਦੇ ਨਾਲ ਤੁਸੀਂ ਅਸੀਂ ਦਿਖਾਵਾਂਗੇ। ਇਹ ਤੇ ਚਾਰ ਤਿੰਨ ਚਾਰ ਘੰਟੇ ਦੇ ਖਲੋਤੇ ਸਾਈਡ ਨਹੀਂ ਹੁੰਦਾ। ਆਹੋ, ਮੰਨ ਲਓ ਗੱਲ, ਹਾਂ, ਮੰਨ ਲਓ ਪੰਜ ਮਿੰਟ ਦੀ ਗੱਲ ਹੈ, ਮੁੜ ਕੇ ਕਰਨਾ। ਹਾਂ, ਪੰਜ ਛੇ ਘੰਟੇ ਦੇ ਖਲੋਤੇ, ਜੋ ਸਵੇਰ ਦੇ ਦਸ ਵਜੇ ਦੇ ਖਲੋਤੇ ਆ ਗਏ।
ਡੀਸੀ ਸਾਹਿਬ, ਐਕਚੁਅਲੀ ਨਾ ਆਬਜ਼ਰਵਰ ਮੈਡਮ ਨੇ ਨਿਕਲਣਾ ਹੈ, ਪਲੀਜ਼ ਸਾਈਡ ਤੇ ਪਲੀਜ਼। ਬਾਅਦ ਬਾਅਦ ਫਿਰ ਲਾ ਲਾ ਲਈ, ਇੱਕ ਮਿੰਟ ਲਾ ਲਈ। रोड के बीच में आप खड़े हो, प्लीज थोड़ा साइड में बना दीजिए।
ਲਾਈਵ ਫਰੇਮ ਦਿਆ ਹੁਆ।
गाड़ी जाएगी ना मैडम, गाड़ी आ जाएगी ना सर, वो ना आ गए हैं, बस दो मिनट बाद करते हैं, दो मिनट नहीं।
ਉਧਰ ਬਣਾਓ।
साइड कर लो यार, कर लो, साइड साइड कर लो, साइड कर लो, साइड कर लो सर, करा दो उनका करा दो।
ਨੇ ਇਹ ਜਿਹੜੀ ਜਿੱਤ ਦਾ ਫਤਵਾ ਦਿੱਤਾ ਹੈ, ਅਸੀਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਇੱਕ ਇੱਕ ਵਰਕਰ ਸਾਡੇ ਔਰ ਸਾਰੀ ਲੀਡਰਸ਼ਿਪ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕੀਤੀ ਹੈ, ਉਹਦਾ ਨਤੀਜਾ ਜਿਹੜਾ ਇਹ ਲੀਡ ਹੈ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਵਧੀ ਹੈ ਜੀ। ਸੋ ਤਰਨਤਾਰਨ ਦੇ ਲੋਕਾਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਹੈ ਜਿਨ੍ਹਾਂ ਨੇ ਇੱਕ ਵਾਰੀ ਫਿਰ ਸਾਡੇ ਤੇ ਮਾਣ ਕੀਤਾ।
ਅੱਜ ਤੁਸੀਂ ਇਲੈਕਸ਼ਨ ਇੰਚਾਰਜ ਰਹੇ ਹੋ ਇੱਥੇ, ਕਿਸ ਤਰ੍ਹਾਂ ਦੇਖਦੇ ਹੋ? ਦੂਸਰੇ ਨੰਬਰ ਤੇ ਅਕਾਲੀ ਦਲ ਆਈ, ਬਾਕੀ ਇੱਕ ਪੰਥਕ ਦੀ ਬਾਰ-ਬਾਰ ਗੱਲ ਹੁੰਦੀ ਹੈ, ਹਲਕਾ ਪੰਥਕ ਦਾ ਵੋਟ ਕਹੀ ਜਾਂਦੀ, ਪੰਥਕ ਵੋਟ ਕਹੀ ਜਾਂਦੀ, ਕਿਸ ਤਰ੍ਹਾਂ ਦੇਖਦੇ ਹੋ?
ਅਹ ਮੈਂ ਪਹਿਲਾਂ ਵੀ ਕਹਿੰਦਾ ਸੀ ਵੀ ਲੋਕਤੰਤਰ ਰਾਜ ਦੇ ਵਿੱਚ ਲੋਕ ਵੱਡੇ ਹੁੰਦੇ ਨੇ।
ਔਰ ਲੋਕਾਂ ਦਾ ਫਤਵਾ ਜਿਹੜਾ ਉਹਨਾਂ ਨੇ ਡਿਸਾਈਡ ਕਰਨਾ ਹੁੰਦਾ। ਔਰ ਤੁਹਾਡੇ ਸਾਹਮਣੇ ਸਾਰੇ ਪੰਜਾਬ ਹੀ ਜਿਹੜਾ ਇਹ ਪੰਥਕ ਹੈ। ਕਾਰਨ ਕੀ ਹੈ ਇਹਦੇ ਵਿੱਚ? ਤਰਨਤਾਰਨ ਦੇ ਲੋਕਾਂ ਨੇ ਡਿਸਾਈਡ ਕਰ ਦਿੱਤਾ ਵੀ ਆਮ ਆਦਮੀ ਪਾਰਟੀ ਜਿਹੜੀ ਕੰਮ ਦੇ ਬਿਹਾਫ ਤੇ ਜਿਹੜੀ ਇਲੈਕਸ਼ਨ ਲੜ ਰਹੀ। ਓਕੇ।
ਓਏ ਹੌਲੀ ਯਾਰ। ਸੰਧੂ ਸਾਹਿਬ ਕੀ ਕਹਿਣਾ ਚਾਹੋਗੇ? ਸੰਧੂ ਸਾਹਿਬ, ਤਰਨਤਾਰਨ ਦੇ ਲੋਕਾਂ ਨੇ ਵੱਡਾ ਫਤਵਾ ਦਿੱਤਾ ਜੀ ਤੁਹਾਨੂੰ।
ਮੈਨੂੰ ਅਗਲੇ ਬੰਨੇ
ਗੱਡੀਆਂ ਲੱਗੀਆਂ, ਗੱਡੀਆਂ ਲੱਗੀਆਂ, ਗੱਡੀਆਂ ਲੱਗੀਆਂ, ਸਾਰੇ ਹੋ ਗਏ ਗੱਡੀਆਂ। ਸੰਧੂ ਸਾਹਿਬ, ਵੱਡੀ
ਖਾਸ ਕਰਕੇ ਮੈਨੂੰ ਇੱਥੋਂ ਟਿਕਟ ਦੇ ਕੇ ਨਵਾਜਿਆ ਔਰ ਤੁਸੀਂ ਵੇਖਿਆ ਹੀ ਹੋਣਾ ਕਿ ਇਲੈਕਸ਼ਨ ਕਿਸ ਤਰ੍ਹਾਂ ਦੀ ਸੀ। ਇਹ ਇਲੈਕਸ਼ਨ ਜਿਹੜੀ ਆ, ਇਹ ਕੋਈ ਆਮ ਇਲੈਕਸ਼ਨ ਨਹੀਂ ਸੀ। ਇਹ ਇਲੈਕਸ਼ਨ ਸੀਗੀ ਉਹਨਾਂ ਲੋਕਾਂ ਦੇ ਬਰਖਲਾਫ ਜਿਨ੍ਹਾਂ ਨੇ ਡਰਾ ਧਮਕਾ ਕੇ ਸਾਡੇ ਸਰਪੰਚਾਂ ਨੂੰ, ਸਾਡੇ ਵਰਕਰਾਂ ਨੂੰ ਵੋਟਾਂ ਪਵਾਉਣ ਦੀ ਕੋਸ਼ਿਸ਼ ਕੀਤੀ ਆ। ਔਰ ਇਹ ਉਹਨਾਂ ਬੰਦਿਆਂ ਨੇ ਜਿਹੜੇ ਭਾਵੇਂ ਦੂਜੀਆਂ ਪਾਰਟੀਆਂ ਵਾਲੇ ਸੀਗੇ, ਉਹਨਾਂ ਨੇ ਜੋ ਵੀ ਵੱਧ ਚੜ ਕੇ ਜੋ ਵੀ ਕਰ ਸਕਦੇ ਸੀ, ਭਾਵੇਂ ਉਹ ਗੁਰਦੁਆਰਿਆਂ ਦੇ ਵਿੱਚੋਂ ਸਮਾਨ ਲਿਆ ਲਿਆ ਉਹਨਾਂ ਨੇ ਵੰਡਿਆ, ਭਾਵੇਂ ਉਹਨਾਂ ਨੇ ਗੁਰਦੁਆਰਿਆਂ ਦੇ ਵਿੱਚੋਂ ਰਾਸ਼ਨ ਵੰਡਿਆ, ਉਹਨਾਂ ਨੇ ਗੁਰਦੁਆਰਿਆਂ ਦੀ ਗੋਲਕ ਦੇ ਵਿੱਚੋਂ ਪੈਸੇ ਵੰਡੇ, ਉਹਨਾਂ ਨੇ ਗੈਂਗਸਟਰਾਂ ਤੋਂ ਫਿਰੌਤੀ ਲੈਣ ਵਾਲਿਆਂ ਕੋ ਪੈਸੇ ਲੈ ਕੇ ਔਰ ਉਹਨਾਂ ਨੇ ਲੋਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ। ਧਮਕੀਆਂ ਦਿੱਤੀਆਂ ਗਈਆਂ। ਜਿੱਦਣ ਵੋਟਾਂ ਪੈਣੀਆਂ ਸੀ, ਉਦਣ ਸਵੇਰੇ ਤੁਸੀਂ ਕਿਸੇ ਤੋਂ ਜਾ ਕੇ ਪਿੰਡ 'ਚ ਪੁੱਛ ਲਓ, ਧਮਕੀਆਂ ਦਿੱਤੀਆਂ ਗਈਆਂ। ਪਰ ਮਾਝੇ ਦੇ ਲੋਕਾਂ ਨੇ, ਮੈਂ ਬੇਨਤੀ ਕਰੂੰਗਾ, ਮਾਝੇ ਦੇ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ ਔਰ ਆਮ ਆਦਮੀ ਪਾਰਟੀ ਨੂੰ ਬੜਾ ਵੱਡਾ ਅੱਜ ਫਤਵਾ ਦੇ ਕੇ ਔਰ ਬਾਰਾਂ ਹਜ਼ਾਰ ਤੋਂ ਪਲੱਸ ਵੋਟ ਨਾਲ ਜਿਹੜਾ ਜਿੱਤਾਇਆ।
ਆਮ ਆਦਮੀ ਪਾਰਟੀ ਜਿੰਦਾਬਾਦ।
ਸੋ ਇਸ ਕਰਕੇ ਮੈਂ ਧੰਨਵਾਦੀ ਹਾਂ ਸਮੁੱਚੀ ਲੀਡਰਸ਼ਿਪ ਦਾ ਕਿ ਜਿਨ੍ਹਾਂ ਨੇ ਇੱਥੇ ਦਿਨ ਰਾਤ ਇੱਕ ਕੀਤਾ। ਸਮੁੱਚੀ ਲੀਡਰਸ਼ਿਪ ਦਾ ਵੀ ਧੰਨਵਾਦੀ ਹਾਂ ਔਰ ਦੁਬਾਰਾ ਮੈਂ ਸਾਰੇ ਇਸ ਇਲਾਕਾ ਨਿਵਾਸੀਆਂ ਦਾ, ਇਸ ਭੈਣ ਭਰਾਵਾਂ ਦਾ, ਮੇਰਾ ਸਿਰ ਝੁਕਦਾ ਇਹਨਾਂ ਅੱਗੇ ਕਿ ਜਿਨ੍ਹਾਂ ਨੇ ਹਰ ਇੱਕ ਚੀਜ਼ ਨੂੰ ਅਣਗੌਲਿਆ ਔਰ ਨਹੀਂ ਕਿਸੇ ਦੀ ਗੱਲ ਦੇ ਵਿੱਚ ਆਏ, ਨਹੀਂ ਕਿਸੇ ਦੀ ਧਮਕੀ ਤੋਂ ਡਰੇ ਤਗੜੇ ਹੋ ਕੇ ਜਿਨ੍ਹਾਂ ਨੇ ਇਹ ਇਲੈਕਸ਼ਨ ਲੜੀ, ਆਪਣੀ ਇਲੈਕਸ਼ਨ ਲੜੀ।
ਕਿਹੜੇ ਮਸਲੇ
ਹਰਮੀਤ ਸਿੰਘ ਸੰਧੂ ਜਿੰਦਾਬਾਦ, ਹਰਮੀਤ ਸਿੰਘ ਸੰਧੂ ਜਿੰਦਾਬਾਦ।
ਕਿਹੜੇ ਮੁੱਖ ਮਸਲੇ ਕਿਹੜੇ ਨੇ?
ਦੇਖੋ, ਮਸਲੇ ਬੜੇ ਨੇ, ਮੈਂ ਅੱਗੇ ਵੀ ਇਹ ਗੱਲ ਕਹੀ ਸੀ, ਮਸਲੇ ਬੜੇ ਨੇ। ਇਹ ਹੌਲੀ ਹੌਲੀ ਅੱਜ ਸ਼ੁਰੂਆਤ ਹੋਈ ਆ। ਅੱਜ ਜਨਤਾ ਨੇ ਇੱਕ ਵਿਸ਼ਵਾਸ ਪ੍ਰਗਟਾਇਆ ਆ ਮੇਰੇ ਤੇ, ਪਾਰਟੀ ਤੇ, ਸਰਕਾਰ ਤੇ, ਔਰ ਮੈਂ ਸਮਝਦਾ ਇਹ ਅਸੀਂ ਵਿਸ਼ਵਾਸ ਨਹੀਂ ਟੁੱਟਣ ਦਿਆਂਗੇ। ਬਹੁਤ ਬਹੁਤ ਧੰਨਵਾਦ।